ਇਸ ਵੇਲੇ ਦੀ ਵੱਡੀ ਖਬਰ ਫਿਰੋਜ਼ਪੁਰ ਦੇ ਕਸਬਾ ਮਮਦੋਟ ਤੋਂ ਸਾਹਮਣੇ ਆ ਰਹੀ ਆ, ਜਿੱਥੇ ਇੱਕ ਵੱਡਾ ਧਮਾਕਾ ਹੋਇਆ। ਦੱਸਿਆ ਜਾ ਰਿਹਾ ਕਿ ਘਰ ਵਿੱਚ ਪੋਟਾਸ਼ ਜਿਹੜੀ ਆ ਉਹ ਰੱਖੀ ਹੋਈ ਸੀਗੀ, ਤਾਂ ਉਸ ਨਾਲ ਅਚਾਨਕ ਜਿਹੜਾ ਧਮਾਕਾ ਹੋਇਆ ਤਾਂ ਘਰ ਦੀਆਂ ਛੱਤਾਂ ਜਿਹੜੀਆਂ ਉਹ ਉੱਡ ਗਈਆਂ। ਤਾਂ ਵੱਡੀ ਅਪਡੇਟ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਕਸਬਾ ਮਮਦੋਟ ਵਿੱਚ ਇੱਕ ਘਰ ਵਿੱਚ ਦੀਵਾਲੀ ਤੋਂ ਪਹਿਲਾਂ ਹੀ ਪੋਟਾਸ਼ ਜਿਹੜੀ ਆ ਉਹ ਰੱਖੀ ਹੋਈ ਸੀਗੀ, ਤਾਂ ਅਚਾਨਕ ਧਮਾਕਾ ਹੋਇਆ ਤਾਂ ਘਰ ਦੀਆਂ ਛੱਤਾਂ ਉੱਡ ਗਈਆਂ। ਤਾਂ ਇਸ ਦੇ ਨਾਲ ਹੀ ਇੱਕ ਔਰਤ ਜਿਹੜੀ ਆ ਗੰਭੀਰ ਜ਼ਖਮੀ ਹੋਈ ਆ, ਜਿਸ ਨੂੰ ਹਸਪਤਾਲ ਵਿੱਚ ਜਿਹੜਾ ਦਾਖਲ ਆ ਉਹ ਕਰਵਾਇਆ ਗਿਆ। ਤਾਂ ਮੌਕੇ ਦੀਆਂ ਤਸਵੀਰਾਂ ਵੀ ਜਿਹੜੀਆਂ ਉਹ ਸਾਹਮਣੇ ਆਈਆਂ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕੜਮਾ ਦੀਆਂ ਹਨ, ਜਿੱਥੇ ਇੱਕ ਧਮਾਕਾ ਹੋਇਆ ਪੋਟਾਸ਼ ਦੇ ਕਾਰਨ। ਤਾਂ ਦੇਖ ਸਕਦੇ ਹੋ ਕਿਸ ਤਰ੍ਹਾਂ ਪੂਰਾ ਘਰ ਜਿਹੜਾ ਉਹ ਤਹਿਸ ਨਹਿਸ ਹੋ ਗਿਆ, ਘਰ ਦੀਆਂ ਛੱਤਾਂ ਜਿਹੜੀਆਂ ਉਹ ਉੱਡ ਗਈਆਂ। ਤਾਂ ਇਸ ਵੇਲੇ ਦੀ ਖਬਰ ਜਿਹੜੀ ਆ ਉਹ ਨਿਕਲ ਕੇ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਕੜਮਾ ਤੋਂ ਜਿਹੜੀ ਆ ਉਹ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਘਰ ਦਾ ਜਿਹੜਾ ਪੂਰਾ ਘਰ ਹੈ ਉਹ ਤਹਿਸ ਨਹਿਸ ਹੋ ਗਿਆ, ਘਰ ਦੀਆਂ ਛੱਤਾਂ ਜਿਹੜੀਆਂ ਉੱਡ ਗਈਆਂ। ਤਾਂ ਕੰਧਾਂ ਵਿੱਚ ਵੀ ਦੱਸਿਆ ਜਾ ਰਿਹਾ ਕਿ ਤਰੇੜਾਂ ਜਿਹੜੀਆਂ ਉਹ ਹੋ ਗਈਆਂ। ਤੇ ਮੰਦਭਾਗੀ ਘਟਨਾ ਜਿਹੜੀ ਆ ਉਹ ਦੀਵਾਲੀ ਤੋਂ ਪਹਿਲਾਂ ਫਿਰੋਜ਼ਪੁਰ ਵਿੱਚ ਵਾਪਰੀ ਆ। ਘਰ ਵਿੱਚ ਜਿਹੜੀ ਪੋਟਾਸ਼ ਆ ਉਹ ਰੱਖੀ ਹੋਈ ਸੀਗੀ, ਤਾਂ ਅਚਾਨਕ ਉਸ ਨਾਲ ਧਮਾਕਾ ਹੋ ਗਿਆ। ਤਾਂ ਧਮਾਕੇ ਦੌਰਾਨ ਇੱਕ ਔਰਤ ਜਿਹੜੀ ਆ ਉਹ ਬੁਰੀ ਤਰ੍ਹਾਂ ਝੁਲਸ ਗਈ ਆ, ਉਸ ਨੂੰ ਹਸਪਤਾਲ ਵਿੱਚ ਦਾਖਲ ਜਿਹੜਾ ਉਹ ਕਰਵਾਇਆ ਗਿਆ। ਤਾਂ ਛੱਤਾਂ ਜਿਹੜੀਆਂ ਘਰ ਦੀਆਂ ਉਹ ਉੱਡ ਗਈਆਂ। ਉਧਰ ਪਿੰਡ ਦੇ ਲੋਕ ਜਿਹੜੇ ਆ ਉਹ ਇਕੱਠਾ ਹੋਏ ਆ, ਤਾਂ ਦੇਖਿਆ ਜਾ ਰਿਹਾ ਕੋਈ ਹੋਰ ਨੁਕਸਾਨ ਤਾਂ ਨਹੀਂ ਹੋਇਆ ਜਾਂ ਕੋਈ ਘਰ ਦਾ ਹੋਰ ਜੀ ਤਾਂ ਨਹੀਂ ਇਸ ਧਮਾਕੇ ਦੀ ਲਪੇਟ ਵਿੱਚ ਆਇਆ।
ਗੈਸ ਪਈ ਏ ਤੇ ਸਾਡਾ ਵੀ ਨੁਕਸਾਨ ਹੋਇਆ, ਦੋ ਘਰਾਂ ਦਾ ਹੋਰ ਨੁਕਸਾਨ ਹੋਇਆ ਵਾ। ਠੀਕ ਹੈ ਕਿ ਕੋਈ ਸਿਲੰਡਰ ਨਹੀਂ ਫਟੇ, ਸਿਲੰਡਰ ਸਾਡੇ ਚੰਗੇ ਭਲੇ ਨੇ। ਮੇਰੀ ਭੈਣ ਵੀ ਥੱਲੇ ਆ ਗਈ, ਮੇਰੀ ਮੰਮੀ ਵੀ ਅੰਦਰ।
ਕੀ ਕੀ ਨੁਕਸਾਨ ਹੋਇਆ ਤੁਹਾਡਾ?
ਸਾਡੀ ਸਾਰੀ ਰਸੋਈ ਤੁਹਾਡੇ ਸਾਹਮਣੇ ਆ, ਸਾਡੇ ਵੇਖ ਲਓ, ਸਾਡੀ ਗੱਡੀ ਦਾ ਨੁਕਸਾਨ ਹੋਇਆ ਵਾ।
ਇਹ ਕਿੰਨੀ ਦੂਰ ਸੀਗਾ ਘਰ ਜਿੱਥੇ ਧਮਾਕਾ?
ਨਾਲ ਤਾਂ ਘਰ ਹੈ ਸਾਡਾ।
ਪਿਛਲੇ ਪਾਸੇ ਆ?
ਹਾਂਜੀ।
ਕਿਹਨੂੰ ਕਿਹਨੂੰ ਤੁਹਾਡੇ ਸੱਟਾਂ ਲੱਗੀਆਂ ਨੇ?
ਮੇਰੀ ਸਿਸਟਰ ਨੂੰ।
ਕਿੱਥੇ ਗਏ ਨੇ?
ਆਵੇ ਸਿਸਟਰ ਮੇਰੀ।
ਕਿੱਥੇ ਕਿੱਥੇ ਸੱਟਾਂ ਲੱਗੀਆਂ ਨੇ ਦਿਖਾਓ।
ਇਹ ਨਾ ਸੱਟ ਇੱਥੇ ਲੱਗੀ ਚੂਕਣੇ ਤੇ ਰਗੜਾ ਲੱਗੀਆਂ ਇੱਥੇ। ਇੱਟਾਂ ਥੱਲੋਂ ਮੇਰੇ ਫਾਦਰ ਸਾਹਿਬ ਆਪ ਕੱਢ ਕੇ ਲਿਆਏ ਨੇ।
ਗੁੜੀਆ, ਕਿੱਥੇ ਕਿੱਥੇ ਸੱਟਾਂ ਲੱਗੀਆਂ, ਕਿਵੇਂ ਲੱਗਿਆ?
ਪੱਟ ਤੇ ਲੱਗੀਆਂ, ਰਗੜਾਂ ਲੱਗੀਆਂ, ਚੁਕਣੇ ਤੇ ਲੱਗੀਆਂ। ਪਾਪਾ ਮੇਰੇ ਕੱਢ ਕੇ ਲੈ ਕੇ ਆਏ ਮੈਨੂੰ ਨੀਚੋਂ।
ਕੀ ਕਰ ਕੀ ਰਹੇ ਸੀ ਉਸ ਵੇਲੇ ਕਿਚਨ 'ਚ?
ਮੈਂ ਪਾਣੀ ਭਰ ਰਹੀ ਸੀ ਤੇ ਮੰਮਾ ਰੋਟੀ ਬਣਾਉਂਦੇ ਪਏ ਸੀ।
ਤੇ ਕੀ ਹੋਇਆ ਇੱਕਦਮ?
ਇੱਕੋ ਵਾਰ ਜਿਵੇਂ ਬੰਬ ਫਟਦਾ ਹੁੰਦਾ ਉਵੇਂ ਆਵਾਜ਼ਾਂ ਆਈਆਂ।
ਸੱਟਾਂ ਲੱਗੀਆਂ?
ਹਾਂਜੀ।
ਕੀ ਕੀ ਨੁਕਸਾਨ ਅੰਦਰ ਹੋਇਆ?
ਸਾਰਾ ਹੀ ਦੇਖ ਲਓ ਆਪ ਹੀ ਤੁਸੀਂ, ਤੁਹਾਡੇ ਸਾਹਮਣੇ ਹੀ ਹੈ ਨੁਕਸਾਨ ਕੀ ਹੋਇਆ।
ਭਾਜੀ, ਕੀ ਨਾਮ ਤੁਹਾਡਾ ਤੇ ਜਿਸ ਤਰ੍ਹਾਂ ਹੁਣ ਇੱਕ ਬਲਾਸਟ ਹੋਇਆ ਫਿਰੋਜ਼ਪੁਰ ਦੇ ਪਿੰਡ ਕੜਮੇ ਦੇ ਵਿੱਚ, ਕਾਰਨ ਕੀ ਹੈ ਜੀ?
ਪਤਾ ਨਹੀਂ ਜੀ, ਅਸੀਂ ਤਾਂ ਥੋੜਾ ਬਾਹਰ ਹੈਗੇ ਸੀ ਜੀ। ਸਾਨੂੰ ਤਾਂ ਫੋਨ ਆਇਆ ਜੀ, ਇੱਕ ਬਲਾਸਟ ਹੋਇਆ ਕੋਈ ਚੀਜ਼ ਦਾ ਜੀ, ਸਿਲੰਡਰ ਫਟ ਗਿਆ। ਅਸੀਂ ਤਾਂ ਚੱਕ ਕੇ ਹਸਪੀਟਲ ਆਏ ਹਾਂ ਜੀ।
ਹੂੰ।
ਜਦੋਂ ਅਸੀਂ ਮੇਰੇ ਤਾਏ ਦਾ ਬੇਟਾ ਜੀ।
ਤੁਹਾਡੇ ਰਿਲੇਟਿਵ ਲੱਗਦੇ? ਹਾਂ।
ਹਾਂਜੀ।
ਕੀ ਲੱਗਦਾ ਕੀ ਕਾਰਨ ਹੋਊਗਾ ਬਲਾਸਟ ਦਾ? ਕੋਈ ਸਿਲੰਡਰ ਕਹਿ ਰਿਹਾ?
ਸਿਲੰਡਰ ਹੀ ਫਟਿਆ ਜੀ, ਇਹਨਾਂ ਦਾ ਜਿਹੜਾ ਧਮਾਕਾ ਸਿਲੰਡਰ ਨਾਲ ਹੀ ਹੋ ਸਕਦਾ ਜੀ।
ਹਾਂ।
ਪਟਾਸ ਨੂੰ ਥੋੜ੍ਹਾ ਐਡਾ ਧਮਾਕਾ ਜੀ।
ਇਹ ਕੰਮ ਕੀ ਕਰਦੇ ਆ?
ਇਹ ਟਰੱਕ ਡਰਾਈਵਰ ਹੈ ਜੀ ਅਤੇ ਨਾਲ ਆਪਣੇ ਕੱਪੜੇ ਦੀ ਦੁਕਾਨ ਹੈ ਜੀ ਇਹਨਾਂ ਦੀ।
ਹਾਂ। ਹਾਂ, ਕੋਈ ਪਟਾਕੇ ਪਟੂਕੇ ਵੀ ਲਾਏ ਹੋਏ ਇਹਨਾਂ ਨੇ ਆਪਣੇ ਘਰ ਦੇ ਬਾਹਰ?
ਹਾਂ, ਤੇ ਜਵਾਕਾਂ ਨੇ ਛੋਟੇ ਥੋੜ੍ਹੇ ਮੋਟੇ ਲਾਏ ਨੇ ਜੀ ਬਾਹਰ, ਕੋਈ ਏਡੇ ਵੱਡੇ ਜ਼ਿਆਦਾ ਵੀ ਨਹੀਂ ਲੱਗੇ ਸੀ।
ਹੂੰ। ਜਿੱਦਾਂ ਹੁਣ ਦੋ ਇੱਥੇ ਆਏ ਹੋਏ ਨੇ, ਝੁਲਸ ਗਏ ਨੇ, ਕੌਣ ਕੌਣ ਨੇ ਉਹ?
ਇੱਕ ਤਾਂ ਮੇਰੇ ਤਾਏ ਦਾ ਬੇਟਾ ਜੀ, ਉਹਨਾਂ ਦਾ ਆਪਣਾ ਤਰਸੇਮ ਲਾਲ ਜੀ, ਅਤੇ ਇੱਕ ਉਹਨਾਂ ਦੀ ਵਾਈਫ ਹੈ ਜੀ, ਕਿਰਨ ਰਾਣੀ ਜੀ।
ਕੀ ਨਾਮ ਕੀ ਉਹਨਾਂ ਦਾ? ਹਾਂਜੀ। ਹਾਂ। ਹਾਂ, ਕਿੱਦਾਂ ਹਾਲਤ ਕਿੱਦਾਂ ਜੀ ਉਹਨਾਂ ਦੇ?
ਹਾਂਜੀ, ਠੀਕ ਹੈ, ਅੱਗੇ ਨਾਲ ਡਾਕਟਰ ਪੁੱਛਿਆ ਉਹਨੇ, ਠੀਕ ਹੈ।
ਹਾਂ।
ਦੀ ਘਟਨਾ ਵਾਪਰੀ ਹੈ।
ਇਹ ਘਟਨਾ 1 ਘੰਟਾ ਪਹਿਲਾਂ ਦੀ ਹੈ। ਇਹਨਾਂ ਘਰੇ ਪੋਟਾਸ਼ ਰੱਖੀ ਸੀ ਆ ਦੀਵਾਲੀ ਆਈ ਵੇਚਣ ਵਾਸਤੇ, ਉਹ ਪੋਟਾਸ਼ ਫਟ ਗਈ ਹੈ। ਸਾਰੇ ਪਿੰਡ ਕੀ ਲੱਖੋਂ ਕਿਤੇ ਖੜਕਾ ਗਿਆ। 5-6 ਕਿਲੋਮੀਟਰ ਤੋਂ ਫੋਨ ਆ ਰਹੇ ਕਿ ਇਹਨੇ ਜ਼ੋਰਦਾਰ ਧਮਾਕਾ ਹੋਇਆ।
ਕੀ ਕੀ ਨੁਕਸਾਨ ਹੋਇਆ?
ਨੁਕਸਾਨ ਇਹ ਦੋਵੇਂ ਜੀ ਸੜ ਗਏ ਆ। ਗੁਆਂਢ ਦੀਛਾ ਦੋਧੀ ਆ, ਉਹਦਾ ਇੱਕ ਲੈਂਟਰ ਡਿੱਗ ਪਿਆ, ਉਹਦੀ ਕੰਧ ਵਿਚਕਾਰਲੀ ਪਾੜ ਕੇ ਉਹ ਆਰ ਪਾਰ ਹੋ ਗਈ ਹੈ। ਉਹ ਗੇਲੂ ਸਰਪੰਚ ਦੀ ਜਿਹੜੀ ਆ ਉਹ ਕੰਧ ਡਿੱਗ ਪਈ ਆ। ਉਹ ਕੁੜੀ ਅੰਦਰ ਪ੍ਰਸ਼ਾਦੇ ਬਣਾਉਂਦੀ ਸੀ, ਕੁੜੀ ਉਹ ਭੁੜਕ ਡਿੱਗੀ, ਉੱਡ ਕੇ ਜਾ ਕੇ ਡਿੱਗੀ ਆ।
ਲੋਕੀ ਇੱਥੇ ਪਹੁੰਚੇ ਨੇ ਰਾਹਤ ਕਾਰਜਾਂ ਲਈ?
ਅਜੇ ਕੋਈ ਨਹੀਂ ਆਇਆ ਜੀ, ਪੁਲਿਸ ਵਾਲੇ ਹੁਣ ਆਏ ਨੇ ਜੀ।
ਤੇ ਕਿੰਨਿਆਂ ਕੁ ਨੂੰ ਸੱਟਾਂ ਲੱਗੀਆਂ ਨੇ, ਕਿੰਨੇ ਗੰਭੀਰ?
ਬਸ ਦੋਵਾਂ ਜੀਆਂ ਲੱਗੀਆਂ ਜੀ, ਹੋਰ ਅਜੇ ਕੋਈ ਖਬਰ ਨਹੀਂ।
ਕੀ ਨਾਮ ਕੀ ਉਹਨਾਂ ਦਾ?
ਇੱਕ ਦਾ ਨਾਂ ਕਾਲਾ ਜੀ, ਇੱਕ ਦਾ ਨਾਂ ਉਹਦੀ ਘਰ ਦੀ ਨਾਂ ਕਿਰਨਾ।
ਸਰ, ਜਿਹੜਾ ਅੱਜ ਫਿਰੋਜ਼ਪੁਰ ਦੇ ਪਿੰਡ ਕੜਮੇ ਦੇ ਵਿੱਚ ਬਲਾਸਟ ਹੋਇਆ ਹੈ ਜੀ, ਉਹ ਕੀ ਕਾਰਨ ਕੀ ਹੈ ਜੀ?
40 ਕੁ ਸਾਲ ਦੀ ਹੋਵੇਗੀ, 42 ਸਾਲ, 35, 42 ਸਾਲ ਦੀ ਉਮਰ ਹੋਣੀ।
ਜੀ, ਅੱਜ ਹੁਣ ਤਕਰੀਬਨ 1 ਘੰਟਾ ਪਹਿਲਾਂ ਹੁਣ ਤੋਂ ਪਿੰਡ ਕੜਮਾ, ਥਾਣਾ ਮਮਦੋਟ ਵਿਖੇ ਇੱਕ ਇਨਸੀਡੈਂਟ ਹੋਇਆ, ਜਿਹੜਾ ਕਿ ਸਾਡੇ ਸੁਣਨ ਚ ਆਇਆ ਕਿ ਉੱਥੇ ਇੱਕ ਬਲਾਸਟ ਹੋਇਆ, ਜਿੱਥੇ ਘਰ ਦੀ ਛੱਤ ਫਟ ਗਈ ਤੇ ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚਿਆ। ਇਸ ਵਿੱਚ ਦੋ ਬੰਦੇ ਇੰਜਰਡ ਹੋਏ ਨੇ, ਤਰਸੇਮ ਲਾਲ ਤੇ ਕਿਰਨਾ ਰਾਣੀ, ਦੋਨੋਂ ਹਸਬੈਂਡ ਵਾਈਫ ਨੇ। ਫਿਲਹਾਲ ਇਹ ਅੰਡਰ ਆਬਜ਼ਰਵੇਸ਼ਨ ਨੇ, ਅੰਡਰ ਟਰੀਟਮੈਂਟ ਚੱਲ ਰਹੇ ਨੇ ਤੇ ਆਊਟ ਆਫ ਡੇਂਜਰ ਨੇ। ਜਿਹੜਾ ਬਲਾਸਟ ਦਾ ਰੀਜ਼ਨ ਹੈ, ਉਹ ਹਜੇ ਤੱਕ ਵੈਰੀਫਾਈ ਪੂਰੀ ਤਰ੍ਹਾਂ ਨਹੀਂ ਹੋਇਆ। ਸੁਣਨ ਨੂੰ ਇਹ ਆ ਰਿਹਾ ਵੀ ਉੱਥੇ ਸਿਲੰਡਰ ਫਟਿਆ ਤੇ ਇੱਕ ਵਰਜਨ ਇਹ ਵੀ ਸਾਨੂੰ ਸੁਣਨ ਨੂੰ ਆ ਰਿਹਾ ਕਿ ਉੱਥੇ ਪੋਟਾਸ਼ ਸੀਗਾ ਭਾਰੀ ਮਾਤਰਾ ਵਿੱਚ। ਪੋਟਾਸ਼ ਜੋ ਕਿ ਆਮ ਤੌਰ ਤੇ ਲੋਕੀ ਪਿੰਡਾਂ 'ਚ, ਖੇਤਾਂ 'ਚ ਯੂਜ਼ ਕਰਦੇ ਨੇ ਤੇ ਇਸ ਨੂੰ ਕਿਸੇ ਲੋਹੇ ਦੇ ਇੰਸਟਰੂਮੈਂਟ ਵਿੱਚ ਪਾ ਕੇ ਕੋਈ ਪਟਾਕੇ ਵਜਾਉਣ ਵਾਸਤੇ ਵੀ ਯੂਜ਼ ਕੀਤਾ ਜਾ ਸਕਦਾ। ਸੋ ਇਹ ਪੋਸੀਬਲ ਹੈ ਕਿ ਪੋਟਾਸ਼ ਕਿਉਂਕਿ ਹੈਵੀ ਕੁਆਂਟੀਟੀ 'ਚ ਜੇ ਉੱਥੇ ਸੀਗਾ ਤਾਂ ਉਸ ਦੇ ਥਰੂ ਬਲਾਸਟ ਹੋਇਆ ਹੋਣਾ। ਇਹ ਮੈਟਰ ਹਜੇ ਅੰਡਰ ਇਨਵੈਸਟੀਗੇਸ਼ਨ ਹੈ ਤੇ ਜਿਵੇਂ ਹੀ ਕੁਝ ਇਹਦੇ 'ਚ ਸਾਨੂੰ ਕਲੀਅਰ ਲੀਡਸ ਮਿਲਦੀਆਂ ਨੇ, ਉਹ ਅਸੀਂ ਸ਼ੇਅਰ ਕਰਾਂਗੇ। ਫਿਲਹਾਲ ਦੋਵੇਂ ਜਿਹੜੇ ਪੇਸ਼ੈਂਟ ਨੇ ਅੰਡਰ ਟਰੀਟਮੈਂਟ ਨੇ ਤੇ ਇਹਨਾਂ ਨੂੰ 24 ਘੰਟੇ ਲਈ ਆਬਜ਼ਰਵੇਸ਼ਨ 'ਚ ਰੱਖਿਆ ਜਾ ਰਿਹਾ।
ਸਰ, ਜਿੱਥੇ ਬਲਾਸਟ ਹੋਇਆ ਉੱਥੇ ਕੀ ਪੁਲਿਸ ਆਫੀਸਰ ਜਾਂ ਪੁਲਿਸ ਮੁਲਾਜ਼ਮ ਪਹੁੰਚੇ ਹੋਏ?
ਜੀ, ਉੱਥੇ ਟੀਮ ਗਈ ਹੈ, ਉਹ ਇਨਵੈਸਟੀਗੇਟ ਕਰ ਰਹੀ ਹੈ। ਜਿੱਦਾਂ ਹੀ ਸਾਨੂੰ ਕਲੀਅਰ ਲੀਡਸ ਮਿਲਦੀਆਂ ਨੇ, ਅਸੀਂ ਇਹ ਤੁਹਾਨੂੰ ਵੈਰੀਫਾਈ ਕਰਕੇ ਜਲਦੀ ਦੱਸ ਦਿੰਦੇ।